ਕਿਸੇ ਦੀ ਮੌਤ ਤੇ ਛੱਡ ਦਿਆ ਕਰੋ ਬੇਸ਼ਰਮੋ, ਹਟਦੇ ਨਹੀਂ ਕੁਝ ਬੇਸ਼ਰਮ ਲੋਕ ਛਿੱਤਰ ਖਾਏ ਬਿਨਾਂ। ਇਹ ਸ਼ਬਦ ਨੇ ਪੰਜਾਬੀ ਗਾਇਕ Kaur B ਦੇ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਮਸ਼ਹੂਰ ਪੰਜਾਬੀ ਗਾਇਕ Kaur B ਨੇ ਆਪਣੇ ਇੱਕ ਪੁਰਾਣੇ video ਦੇ ਨਾਲ ਛੇੜਛਾੜ ਕਰ ਸੋਸ਼ਲ ਮੀਡੀਆ ਦੇ ਉੱਤੇ ਫੈਲਾਈ ਗਈ ਗਲਤ ਸੂਚਨਾ ਦੇ ਉੱਤੇ ਅਖੀਰਕਾਰ ਆਪਣੀ ਚੁੱਪੀ ਤੋੜ ਦਿੱਤੀ ਹੈ। ਇਸ video ਨੂੰ ਕੁਝ ਸ਼ਰਾਰਤੀ ਤੱਤਵਾਂ ਨੇ ਇੱਕ ਹੋਟਲ ਦੇ ਵਿੱਚ ਪੁਲਿਸ ਦੀ ਛਾਪੇਮਾਰੀ ਦੀ ਕਹਾਣੀ ਦੇ ਨਾਲ ਪੇਸ਼ ਕੀਤਾ ਸੀ। ਹਾਲਾਂਕਿ ਹਕੀਕਤ ਦੇ ਵਿੱਚ ਸੂਫੀ ਗਾਇਕ ਹੰਸ ਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੇ ਭੋਗ ਕਾਲ ਦਾ ਇਹ video ਸੀਗਾ। Kaur B ਨੇ ਇਸ ਵਿਵਾਦਿਤ video ਦੇ ਜਵਾਬ ਦੇ ਵਿੱਚ ਇੱਕ ਲੰਬਾ ਜਿਹਾ post ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਸ video ਨੂੰ ਨਜ਼ਰਅੰਦਾਜ਼ ਕਰ ਰਹੇ ਸਨ, ਪਰ ਹੁਣ ਜਦੋਂ ਇਹ ਫਿਰ ਤੋਂ ਵਾਇਰਲ ਹੋਣ ਲੱਗਿਆ ਹੈ, ਖਾਸ ਕਰ ਟਿਕਟੌਕ ਇਸਤੇਮਾਲ ਕਰਨ ਵਾਲੇ ਵਿਦੇਸ਼ੀ ਲੋਕਾਂ ਦੁਆਰਾ, ਤਾਂ ਉਹਨਾਂ ਨੂੰ ਜਵਾਬ ਦੇਣਾ ਪਵੇਗਾ। Kaur B ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਿਨ੍ਹਾਂ ਨੂੰ ਉਹਨਾਂ ਦਾ ਕੰਮ ਪਸੰਦ ਨਹੀਂ, ਉਹ ਉਹਨਾਂ ਨੂੰ ਅਨਫੋਲੋ ਕਰ ਸਕਦੇ ਨੇ। ਉਹਨਾਂ ਨੇ ਕਿਹਾ ਹੈ ਕਿ ਨਾ ਹੀ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਲੋਕ ਪਸੰਦ ਨੇ ਅਤੇ ਨਾ ਹੀ ਉਹਨਾਂ ਦੇ ਪਿਆਰ ਦੀ ਉਹਨਾਂ ਨੂੰ ਜ਼ਰੂਰਤ ਹੈ। Kaur B ਨੇ ਆਪਣੇ ਸੋਸ਼ਲ ਮੀਡੀਆ ਉੱਤੇ ਇਸ ਲੰਬੇ ਜਿਹੇ post ਨੂੰ ਸ਼ੇਅਰ ਕਰਦੇ ਹੋਏ ਲਿਖਿਆ, ਸਤਿ ਸ਼੍ਰੀ ਅਕਾਲ ਜੀ, ਮੈਂ ਘੱਟ ਹੀ ਜਵਾਬ ਜਿਹੇ ਦਿੰਨੀ ਆ, ਬਟ ਅੱਜ ਜ਼ਰੂਰੀ ਥੋੜਾ ਤੁਹਾਨੂੰ ਦੱਸਣਾ। ਪਹਿਲਾਂ ਹੀ ਕਹਿੰਨੀ ਆ ਕਿ ਜੋ ਪਰਿਵਾਰ, ਜਿੰਨੇ ਵੀ ਲੋਕ ਜਾਂ ਜੋ ਵੀ ਮੀਡੀਆ ਮੈਨੂੰ ਰਿਸਪੈਕਟ ਦਿੰਦਾ ਹੈ, ਉਹਨਾਂ ਲਈ ਮੇਰੇ ਦਿਲ ਤੋਂ ਵੀ ਰਿਸਪੈਕਟ ਤੇ ਪਿਆਰ। ਖੁਸ਼ ਰਹੋ। ਤੇ ਬਾਕੀ ਜਿਹੜੇ ਲੋਕ ਜਾਂ ਕੁਝ ਮੀਡੀਆ ਵਾਲੇ ਬਕਵਾਸ ਕਰਨ ਨੂੰ ਇੱਕ ਮਿੰਟ ਲਗਾਉਂਦੇ ਆ, ਇਹ ਮੈਸੇਜ ਉਹਨਾਂ ਵਾਸਤੇ, ਜਿਹਨੂੰ ਮੇਰੇ ਤੱਕ ਮਤਲਬ ਸਿਰਫ ਮੇਰੇ ਕੰਮ ਤੱਕ ਰੱਖੋ, ਨਾ ਮੈਂ ਕਿਸੇ ਨੂੰ ਮਾੜਾ ਬੋਲਣਾ ਨਾ ਸੁਣਾ। ਜਿਹਨੂੰ ਨਹੀਂ ਪਸੰਦ ਸਾਡਾ ਕੰਮਕਾਰ, ਮੈਂ ਪਹਿਲਾਂ ਵੀ ਕਹਿੰਨੀ ਤੇ ਹੁਣ ਵੀ, ਪਲੀਜ਼ ਮੈਨੂੰ ਨਾ ਫੋਲੋ ਕਰੋ, ਹੁਣੇ ਅਨਫੋਲੋ ਕਰ ਸਕਦੇ ਹੋ। ਵਿਹਲੇ ਲੋਕ ਨਾ ਮੈਨੂੰ ਪਸੰਦ ਆ, ਨਾ ਲੋੜ ਏਦਾਂ ਦੇ ਪਿਆਰ ਦੀ। ਕਿਸੇ ਦੀ ਮੌਤ ਤੇ ਛੱਡ ਦਿਆ ਕਰੋ ਬੇਸ਼ਰਮੋ, ਤੁਹਾਡੇ ਵੀ ਆਪਣੇ ਪਰਿਵਾਰ ਹੋਣੇ ਆ। ਵਾਹਿਗੁਰੂ ਜੀ ਕਰਨ ਕਿ ਕਦੀ ਵੀ ਕਿਸੇ ਦੇ ਪਰਿਵਾਰ ਤੇ ਏਦਾਂ ਦਾ ਟਾਈਮ ਨਾ ਆਵੇ, ਪਰ ਜੇ ਕਿਤੇ ਵੀ ਕੁਝ ਹੁੰਦਾ ਹੈ, ਜਿੰਨੇ ਕੁ ਜੋਗੇ ਆ ਅਸੀਂ ਸਭ ਨਾਲ ਆ, ਬਟ ਮੈਂ ਨਹੀਂ ਜ਼ਰੂਰੀ ਸਮਝਦੀ ਇੱਦਾਂ ਦੀਆਂ ਚੀਜ਼ਾਂ ਦੱਸਣਾ। ਅਸੀਂ ਕਿੱਥੇ ਗਏ ਕਿੱਥੇ ਨਹੀਂ, ਮੈਨੂੰ ਕਿਸੇ ਦੂਜੇ ਦੇ ਸੁਭਾਅ ਬਾਰੇ ਨਹੀਂ ਪਤਾ। ਜਿੱਥੇ ਤੱਕ ਮੇਰਾ ਨਾਮ ਆਉਂਦਾ ਤੇ ਸੁਣੋ, ਮੇਰਾ ਸੁਭਾਅ ਨਹੀਂ ਕਿ ਮੈਂ ਕਿਸੇ ਦੀ ਡੈਥ ਤੇ ਜਾ ਕੇ ਜਾਂ ਕਿਸੇ ਦੇ ਭੋਗ ਤੇ ਜਾ ਕੇ ਕਿਸੇ ਵੀ ਕੈਮਰਾ ਅੱਗੇ ਆ ਕੇ ਗੱਲ ਕਰਾਂ, ਨਾ ਕੋਈ ਇੰਟਰਵਿਊ ਕਿਸੇ ਬਾਰੇ ਗੱਲ ਕਰਾਂ। ਇੱਕ ਤਾਂ ਕਿਸੇ ਦੇ ਘਰ ਦਾ ਕੋਈ ਇਨਸਾਨ ਚਲੇ ਜਾਂਦਾ ਹੈ, ਉੱਤੋਂ ਤੁਸੀਂ ਆ ਕੇ ਪੁੱਛਦੇ ਹੋ ਕਿੱਦਾਂ ਦਾ ਲੱਗ ਰਿਹਾ। ਫਿਟੇ ਮੂੰਹ ਇਦਾਂ ਦੀ ਸੋਚ ਦੇ। ਕੀ ਦੱਸ ਸਕਦੇ ਹਾਂ ਕਿੱਦਾਂ ਦਾ ਲੱਗ ਰਿਹਾ? ਮੇਰੇ ਵਰਗੇ ਨੇ ਕੀ ਦੱਸਣਾ ਜਿਹੜੇ ਇੱਕ ਦਿਨ ਜਾ ਕੇ ਆ ਕੇ ਆਪਣੇ ਕੰਮ ਲੱਗ ਜਾਂਦੇ ਨੇ। ਜਿਨ੍ਹਾਂ ਦੇ ਚੱਲ ਜਾਂਦੇ ਆ ਉਹ ਨਹੀਂ ਦੱਸ ਸਕਦੇ ਮਰਦੇ ਦਮ ਤੱਕ ਵੀ ਕਿ ਕੀ ਲੱਗ ਰਿਹਾ। ਕਿਸੇ ਦੀ ਮੌਤ ਤੇ ਵੀ ਤੁਸੀਂ ਅਗਲੇ ਦੇ ਪਰਿਵਾਰ ਦਾ ਜੀਣਾ ਹਰਾਮ ਕਰ ਦਿੰਦੇ ਹੋ। ਉਹਨਾਂ ਦੇ ਰਿਸ਼ਤੇਦਾਰ ਬਾਡੀ ਤੱਕ ਨੂੰ ਮਿਲ ਨਹੀਂ ਪਾਉਂਦੇ ਜਿਨ੍ਹਾਂ ਨੇ ਉਮਰ ਨਾਲ ਕੱਢੀ ਹੁੰਦੀ, ਸਿਰਫ ਤੁਹਾਡੇ ਵਰਗਿਆਂ ਕਰਕੇ। ਬਹੁਤ ਚੁੱਪ ਰਹਿਣੀ ਆ ਮੈਂ, ਬਟ ਅੱਜ ਮੈਨੂੰ ਬਹੁਤ ਗੁੱਸਾ ਕਿ ਹਟਦੇ ਨਹੀਂ ਕੁਝ ਬੇਸ਼ਰਮ ਲੋਕ ਛਿੱਤਰ ਖਾਏ ਬਿਨਾਂ। ਤੇ ਆ ਇੱਕ video ਮੇਰੀ ਜੋ ਕਿ ਹੰਸਰਾਜ ਹੰਸ ਜੀ ਦੇ ਵਾਈਫ ਹੋਣਾ ਦੇ ਭੋਗ ਟਾਈਮ ਗੁਰਦੁਆਰਾ ਸਾਹਿਬ ਦੇ ਬਾਹਰ ਜੋ ਰੋਜ਼ ਮੈਨੂੰ ਕੋਈ ਭੇਜ ਦਿੰਦਾ ਹੈ, ਮੈਂ ਨਹੀਂ ਬੋਲਦੀ, ਬਟ ਫਿਰ ਵੀ thank you so much Paramjit Hans ਭਾਜੀ, ਤੁਸੀਂ ਆਪ ਹੀ ਜਵਾਬ ਦੇ ਦਿੱਤਾ। ਮੈਂ ਅੱਜ ਵੇਖਿਆ, ਬਸ ਮੈਂ ਤਾਂ ਇਹ ਨਹੀਂ ਬੋਲਦੀ ਕਿ ਨਾ ਹੀ ਲੋੜ ਪਵੇ। ਤੁਹਾਡੇ ਵਰਗੇ ਹੋਰ ਵੀ ਬਹੁਤ ਚੰਗੇ ਪਰਿਵਾਰ ਜੋ ਸਾਡੇ ਨਾਲ ਜੁੜੇ ਆ, ਉਹਨਾਂ ਕਰਕੇ ਅੱਜ ਤੱਕ ਕੰਮ ਕਰਨਾ ਚੰਗਾ ਲੱਗਦਾ ਹੈ। ਗੁਰੂ ਘਰ ਆ ਕੇ ਤੇ ਸ਼ਰਮ ਕਰਿਆ ਕਰੋ ਬੋਲਣ ਲੱਗੇ ਬੇਅਕਲੋਂ। ਤੇ ਪਲੀਜ਼ ਮੀਡੀਆ ਨੂੰ ਇੱਕ ਬੇਨਤੀ ਆ ਮੇਰੀ ਕਿ ਇੱਦਾਂ ਦੇ ਟਾਈਮ ਤੇ ਜਿਹੜੇ ਵੀ ਆਰਟਿਸਟ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ ਤੇ ਤੁਹਾਡੇ ਨਾਲ ਗੱਲ ਕਰਨ 'ਚ ਇੰਟਰਸਟਿਡ ਹੁੰਦੇ ਨੇ, ਤੁਸੀਂ ਉਹਨਾਂ ਨਾਲ ਗੱਲ ਕਰਿਆ ਕਰੋ। ਜੋ ਨਹੀਂ ਆਉਣਾ ਚਾਹੁੰਦੇ ਉਹਨਾਂ ਪਿੱਛੇ ਨਾ ਆਇਆ ਕਰੋ, ਨਾ ਭੱਜਿਆ ਕਰੋ, ਕਿਸੇ ਦੇ ਘਰ ਦੇ ਅੰਦਰ ਤੱਕ ਨਾ ਜਾਇਆ ਕਰੋ। ਇਹ ਦਿਨ ਤੁਹਾਡੇ ਵੀ ਆ ਸਕਦੇ ਆ। ਕੁਝ ਇੱਦਾਂ ਦੇ ਲੋਕਾਂ ਨੇ ਚੰਗੇ ਮੀਡੀਆ ਨੂੰ ਵੀ ਬਦਨਾਮ ਕਰਕੇ ਰੱਖ ਦਿੱਤਾ ਹੈ। ਅਕਲ ਦੇਵੇ ਵਾਹਿਗੁਰੂ ਇੱਦਾਂ ਦੇ ਲੋਕਾਂ ਨੂੰ। ਵੈਲ, ਜਦੋਂ ਤੋਂ Kaur B ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਇਹ ਆਪਣੇ ਅੰਦਰ ਦੇ ਗੁੱਸੇ ਨੂੰ, ਆਪਣੇ ਅੰਦਰ ਦੀ ਭੜਾਸ ਨੂੰ ਕੱਢਦੇ ਹੋਏ ਇਹ ਲੰਬਾ ਜਿਹਾ post ਸ਼ੇਅਰ ਕੀਤਾ ਹੈ, ਉਦੋਂ ਤੋਂ ਹੀ ਨੈਟੀਜ਼ਨਸ Kaur B ਦੀ ਇਸ post ਦੇ ਉੱਤੇ ਵੱਖ-ਵੱਖ ਰਿਐਕਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਪਰ ਤੁਹਾਡਾ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਅਜਿਹੇ ਹੋਰ ਵੀਡੀਓਜ਼ ਲਈ keep watching Just Punjabi only on India News Punjab Digital.